ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਹੋਰ ਸਾਰੇ ਭਰਾ ਕਿਵੇਂ ਆ? ਘਰ ਪਰਿਵਾਰ ਵਧੀਆ? ਅੱਜ ਉਡਾਏ ਸੀ ਆਪਾਂ ਬੱਚੇ ਬਾਈ, ਤੇ ਬੱਚੇ ਚੋਂ ਆਪਣਾ ਇੱਕ ਬੱਚਾ ਆਹ ਲੱਗ ਗਿਆ ਕਾਲਕੰਤਾ, ਇੱਕ ਬੱਚਾ ਆਹ ਲੱਗ ਗਿਆ ਬਾਈ। ਅੱਜ ਇਹਨਾਂ ਦੇ ਦੋਨੇ ਉਡਾਈ ਕਰਾਤੀ ਸਵੇਰੇ, ਤੇ ਵੀਡੀਓ ਬਣਾਉਣੀ ਰਹਿ ਗਈ ਯਾਰ ਸਵੇਰੇ ਕਬੂਤਰਾਂ ਦੀ। ਤੇ ਆਪਣੇ ਆਹ ਤਿੰਨ ਤਾਂ ਫਿਰਦੇ ਆ ਬਾਈ, ਇਹ ਛੱਡੇ ਹੋਏ 8 ਕੁ ਵਜੇ ਦੇ, ਤੇ ਹੁਣ 10 ਕੁ ਵੱਜਣ ਵਾਲੇ ਆ। ਕਾਲਕੰਤਾ, ਗੋਲਾ, ਲਾਲ, ਤਿੰਨ ਬੱਚੇ ਉਹ ਹੋ ਗਏ ਬਈ, ਇੱਕ ਬੱਚਾ ਆਪਣਾ ਆਹ ਉੱਡਣ ਲੱਗ ਗਿਆ, ਇੱਕ ਆਪਣਾ ਆਹ ਲੱਗ ਗਿਆ। ਠੀਕ ਹੈ ਬਈ, ਪੰਜ ਬੱਚੇ ਉੱਡਣ ਲੱਗ ਗਏ ਆਪਣੇ। ਛੇਵਾਂ ਆਪਣਾ ਜਿਹੜਾ ਉੱਡਦਾ, ਉਹ ਉੱਪਰ ਨਾ ਜਾ ਕੇ ਬਹਿ ਜਾਂਦਾ। ਬਾ ਉਹਨੂੰ ਯਾਰ ਹੁਣ ਛਤਰੀ ਤੇ ਬੰਨ੍ਹਿਆ ਕਰਾਂਗੇ, ਅੱਜ ਆ ਜਾਣ ਦੋ ਉਹਨੂੰ। ਛਤਰੀ ਤੇ ਬੰਨ੍ਹੇ ਬਾ ਹੁਣ ਫਿਰ ਢੰਗ ਉਛਾਲਣ ਤੇ ਰੱਖ ਲਾਂਗੇ। ਚੰਗੀ ਵਾਲੀ ਨਸਲ ਦਾ, ਕੋਈ ਨਾ ਖਰਾਬ ਹੋ ਗਿਆ ਬੱਚਾ। ਹੁਣ ਗਿੱਝਿਆ ਤਾਂ ਹੈਗਾ, ਘਰੇ ਆ ਜਾਂਦਾ। ਬਸ ਐਂ ਜਿਹੜਾ ਜਾ ਕੇ ਬਹਿੰਦਾ ਉਹ ਕੰਮ ਖਰਾਬ ਹੈ ਯਾਰ। ਆ ਜਾਂਦਾ ਬਈ ਤਿੰਨੇ ਉੱਡੇ ਤਾਂ ਵਧੀਆ ਉੱਡੇ ਫਿਰਦੇ ਤਿੰਨੇ। ਗੋਲਾ ਉਹ ਚੱਲਿਆ, ਗੋਲਾ ਉਹ ਸੀ ਬਈ, ਤੇ ਆਹ ਦੋਨੇ ਆ ਸੀ ਬਈ, ਵਧੀਆ ਉੱਡੇ ਫਿਰਦੇ ਆ ਬਈ। ਆ ਜਾਂਦਾ ਬਈ ਗੋਲਾ। ਦੇਖੋ ਬਈ, ਨੀਚੇ ਵੀ ਆਪਾਂ ਰੋਟੀ ਵਗੈਰਾ ਪਾਤੀ ਸੀ। ਤੇ ਆਹ ਆਪਣੇ ਤਿੰਨ ਕਬੂਤਰ ਜਿਹੜੇ ਬਾਜੀ ਵਾਲੇ ਕੱਢੇ ਹੋਏ ਆਪਾਂ, ਇਹਨਾਂ ਨੂੰ ਵੀ ਗੁੜ ਵਗੈਰਾ ਲਾਤਾ ਸੀ। ਆਹ ਪਤਾ ਨਹੀਂ ਐ ਜੇ ਕਿਉਂ ਹੋਇਆ ਯਾਰ ਸਾਲਾ, ਇਹਦੇ ਹੀ ਡਰ ਲੱਗਦਾ ਮੈਨੂੰ ਵੈਸੇ ਤਾਂ ਕਿ ਬਿਮਾਰੀ 'ਚ ਨਾ ਹੋਏ ਕਬੂਤਰ ਖੱਟੀਆਂ ਵਾਲਾ। ਤੇ ਆਹ ਦੋਨੇ ਤਾਂ ਆਪਣੇ ਸੈੱਟ ਇੱਧਰਲੇ ਤਾਂ ਜਮਾਂ। ਆਪਾਂ ਬਾਈ ਉੱਥੇ ਬਾਈ ਪੀਰਕੋਟ ਆਪਣੇ ਬਾਈ ਬੱਗੀ ਆ ਬਾਈ ਦਾ, ਮੇਰੇ ਨਾਮ ਮੇਰੇ ਸਾਹ 'ਚ ਬਾਈ ਦਾ ਪੱਕਾ ਨਾਮ ਆਪਾਂ ਨੂੰ ਪਤਾ ਨਹੀਂ ਬਾਈ ਦਾ। ਤੇ ਕੱਲ੍ਹ ਉਹ ਬਾਈ ਨਾਲ ਵੀ ਗੱਲ ਕੀਤੀ ਸੀ, ਬਾਈ ਕਹਿੰਦਾ ਕੋਈ ਨਾ ਆਪਾਂ ਫੜ ਲਾਂਗੇ। ਬਾਈ ਜੀ ਉੱਥੇ ਆਪਾਂ ਛੱਡਾਂਗੇ ਬਈ, ਦੇਖਦੇ 1 ਤਰੀਕ ਦੀ ਵੀ ਇਹਨਾਂ ਤਿੰਨਾਂ 'ਚ ਜਿਹੜਾ ਤਿਆਰ ਹੋ ਗਿਆ, ਇੱਕ ਉੱਥੇ ਛੱਡ ਲਾਂਗੇ ਤੇ ਇੱਕ ਛੱਡ ਲਾਂਗੇ ਬਾਈ ਆਪਾਂ ਉੱਥੇ ਆਪਣਾ ਕਿਹੜਾ ਪਿੰਡ ਹੈ, ਘਰਾਂਗਣੇ ਬਈ, 3 ਮਈ ਦੀ। ਠੀਕ ਹੈ, ਤੇ ਦੇਖਦੇ ਆ ਇਹ ਚੋਂ ਬਈ ਅੱਜ ਮੇਰੀ ਸਲਾਹ ਤਾਂ ਹੈਗੀ ਕੱਢ ਲਾਂ ਆਹ ਕਬੂਤਰ ਖੱਟੀਆਂ ਵਾਲਾ, ਪਤਾ ਲੱਗ ਜਾਂਦਾ ਕਿ ਸਹੀ ਹੈ ਤੇ ਗਲਤ ਹੈ। ਉਹ ਤਾਂ ਆਪਣੇ ਤਿੰਨ ਵਧੀਆ ਉੱਡੇ ਫਿਰਦੇ ਆ। ਅੱਜ ਇਹਦਾ ਤੀਜਾ ਦਿਨ ਹੈ ਇਹਨਾਂ ਨੂੰ ਧੁੱਪ ਲਵਾਈ ਦਾ, ਤੇ ਕੱਲ੍ਹ ਦਾ ਦਿਨ ਹੋਰ ਲਵਾ ਲੈਂਦੇ ਆ ਯਾਰ। ਸੋਮਵਾਰ ਤੋਂ ਕੱਢਣ ਲੱਗ ਜਾ, ਤਿੰਨੇ ਇਕੱਠੇ ਕੱਢਣ ਲੱਗ ਜਾਂਗੇ। ਠੀਕ ਹੈ, ਤਿੰਨਾਂ 'ਚੋਂ ਪਤਾ ਲੱਗ ਜੂ ਕੀ ਗੱਲਬਾਤ ਬਣਦੀ ਆ। ਗੁੜ ਵਗੈਰਾ ਦੇ ਕੇ ਆਪਾਂ ਰੱਖੇ ਬਿਠਾਏ ਪਏ ਆ, ਤੇ ਆਹ ਫਿਰਦੇ ਆ ਵਧੀਆ ਤਿੰਨੇ ਬੱਚੇ। ਤੇ ਲੈ ਬਾਈ ਇਹਨੂੰ ਲਾਉਣਾ ਆਪਾਂ ਗੇਟ। ਠੀਕ ਹੈ, ਆਪਾਂ ਕਲਾਸ ਵਗੈਰਾ ਲਾ ਕੇ ਆਉਣੀ ਆ ਯਾਰ। ਓਨਾ ਟਾਈਮ ਇਹ ਬੈਠੇ ਆ, ਨੀਚੇ ਰੋਟੀ ਵਗੈਰਾ ਪਾਤੀ ਸੀ।
11:30 ਕੁ ਵਜੇ ਹੁਣ ਆਪਾਂ ਤੇ ਆਪਣਾ ਟਾਈਮ ਆਪਣੇ ਕਬੂਤਰ ਹੈਗੇ ਆ, ਖੁੱਲ੍ਹੇ ਬੈਠੇ ਆ। ਆਨੇ ਚੋਂ ਗਿੱਝ ਵੀ ਗਏ, ਦੋ ਬੱਚੇ ਗਿੱਝ ਗਏ ਅੱਠ ਬੱਚਿਆਂ ਚੋਂ। ਅੱਠ ਪਤਾ ਨਹੀਂ ਕਿੰਨੇ ਹੈਗੇ, ਚਾਰ, ਚਾਰ, ਅੱਠ, ਅੱਠ 'ਚ ਦੋ ਗਿੱਝ ਗਏ ਤੇ ਛੇ ਹਜੇ ਹੋਰ ਲਾਉਣੇ ਆ ਬਈ। ਦੋ ਤਿੰਨ ਕਾਲੇ ਚਿੰਨ, ਦੋ ਕਾਲੇ ਚਿੰਨੇ, ਇੱਕ ਲਾਲ ਤੇ ਤਿੰਨ ਚਿੱਟੇ, ਇਹ ਗਜਾਉਣ ਵਾਲੇ ਆ ਬਈ। ਤੇ ਦੇਖਦੇ ਆ ਬਈ, ਦੂਜੇ ਕਬੂਤਰ ਤੁਹਾਨੂੰ ਬਾਅਦ ਚ ਦਿਖਾਉਣੇ ਨਿਚਲੇ ਵੀ ਜਾ ਕੇ, ਪਾਣੀ ਵਗੈਰਾ ਪਾਵਾਂਗੇ ਜਦੋਂ, ਠੀਕ ਹੈ। ਤੇ ਜਦੋਂ ਆ ਗਏ ਇਹਨਾਂ ਨੂੰ ਕਰਾਂਗੇ ਬੰਦ ਬਈ। ਚੱਲ ਬਈ, ਹੁਣ ਚੱਲਦੇ ਆਪਾਂ ਨੀਚੇ। ਹਾਂਜੀ ਬਈ, ਬਦਾਮ ਲਿਆਏ ਸੀ ਕੱਟ ਕੇ, ਇਹਨਾਂ ਬਦਾਮ ਪਾ ਦਈਏ ਇਹਨਾਂ ਨੂੰ। ਤੇ ਬੱਚਾ ਹੋਏ ਇਕੱਲਾ ਉਹੀ ਬਾਹਰ ਸੀ ਅੱਜ ਆਪਣਾ। ਦੂਜੇ ਬੱਚੇ ਆਪਾਂ ਸਾਰੇ ਟਾਈਮ ਨਾਲ ਹੀ ਬੰਦ ਕਰਤੇ ਸਵੇਰੇ ਅੱਜ। ਮੈਂ ਇਹਦੇ ਮਾਰੋ ਨੀਚੇ ਹੁਣ ਦਾਣਾ ਪਾਣੀ ਪਾਉਣੇ ਆ। ਹੁਣ ਤਾਂ 4 ਵੱਜਣ ਵਾਲੇ ਆ ਯਾਰ ਬਈ। ਮੈਂ ਇਹਨਾਂ ਬਦਾਮ ਦੇ ਕੇ ਫੇਰ ਦਿਖਾਉਣੇ ਤੁਹਾਨੂੰ ਬੱਚੇ ਸਾਰੇ। ਲੋ ਬਈ, ਬੱਚਾ ਉਹ ਵੀ ਆਪਣਾ ਕਰਤਾ ਬੰਦ, ਬਦਾਮ ਵੀ ਖਵਾਤੇ ਇਹਨਾਂ ਨੂੰ, ਪਾਣੀ ਵੀ ਪਾਤਾ। ਦਿਖਾ ਦਿੰਦੇ ਤੁਹਾਨੂੰ ਬਦਾਮ ਖਵਾ ਕੇ, ਚਾਰ ਚਾਰ ਬਦਾਮ ਖਵਾਏ ਆ, ਠੀਕ ਹੈ। ਦਾਣੇ ਦੇਖ ਲਓ, ਆਦਾ ਵੀ ਚੁਗੀ ਜਾਂਦੇ, ਵਿੱਚ ਹੀ ਬਚੇ। ਛੋਲੇ ਪਾਏ ਹੋਏ ਆ, ਸਾਰਾ ਕੁਛ ਹੀ ਆ, ਆਦਾ ਵੀ ਖਾਣਗੇ ਬਈ ਹੌਲੀ ਹੌਲੀ। ਪਾਣੀ ਵੀ ਪਾਤਾ ਤੇ ਬਦਾਮ ਵੀ ਖਵਾਤੇ। ਬਸ ਕੱਲ੍ਹ ਨੂੰ ਕਰਾਉਣੇ ਆ ਯਾਰ ਖੁੱਡੇ ਸਫਾਈ, ਕੱਲ੍ਹ ਨੂੰ ਐਤਵਾਰ ਆ, ਠੀਕ ਹੈ, ਕੱਲ੍ਹ ਨੂੰ ਆਪਾਂ ਵੀ ਵਿਹਲੇ ਆ। ਤੇ ਹੁਣ ਆਪਾਂ ਚੱਲਦੇ ਆ ਥੱਲੇ ਬਈ, ਨੀਲੇ ਕਬੂਤਰਾਂ ਪਾਉਣੇ ਦਾਣਾ ਪਾਣੀ।